ਹਾਂਜੀ, ਤੁਸੀਂ ਜੁੜੇ ਹੋ ਪੰਜਾਬੀ ਖ਼ਬਰਨਾਮਾ ਨਾਹਰ ਸਿੰਘ ਰੰਗੀਲਾ ਦੇ ਨਾਲ ਤੇ ਮੈਂ ਹਾਂ ਨਾਹਰ ਸਿੰਘ ਰੰਗੀਲਾ ਤੇ ਤੁਹਾਨੂੰ ਅੱਜ ਲੈ ਚੱਲਦੇ ਹਾਂ ਖੰਨਾ ਸ਼ਿਵਪੁਰੀ ਮੰਦਿਰ, ਪ੍ਰਾਚੀਨ ਮੰਦਿਰ ਹੈ ਸ਼ਿਵ ਜੀ ਦਾ, ਜਿਹੜਾ ਕਿ ਉੱਥੇ ਅੱਜ ਬੜੀ ਬੇਅਦਬੀ ਦੀ ਘਟਨਾ ਵਾਪਰੀ ਹੈ, ਜਿੱਥੇ ਚੋਰਾਂ ਵੱਲੋਂ ਚੋਰੀ ਤਾਂ ਕਰਨੀ ਉਹ ਸੀਗੀ, ਪਰ ਚੋਰੀ ਦੇ ਨਾਲ ਨਾਲ ਜਿਹੜੀ ਸ਼ਿਵਲਿੰਗ ਦੀ ਬੇਅਦਬੀ ਕੀਤੀ ਗਈ ਹੈ। ਲੋਹੇ ਦੀਆਂ ਰਾੜਾਂ ਲੈ ਕੇ ਭੰਨ ਤੋੜ ਕਰਕੇ ਸ਼ਿਵਲਿੰਗ ਦੀ ਜਿਹੜੀ ਬੇਅਦਬੀ ਕੀਤੀ ਗਈ ਆ, ਉਹ ਤੁਸੀਂ ਲਾਈਵ ਜਿਹੜੀਆਂ ਵੀਡੀਓ ਦੇਖ ਸਕਦੇ ਹੋ, ਸਾਡੀ ਸਕਰੀਨ ਤੇ ਚੱਲ ਰਹੀਆਂ ਨੇ ਪੰਜਾਬੀ ਖ਼ਬਰਨਾਮਾ ਤੇ, ਜਿੱਥੇ ਚੋਰਾਂ ਵੱਲੋਂ ਬੇਖੌਫ ਹੋ ਕੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਪੂਰੇ ਮੰਦਿਰ ਦੇ ਵਿੱਚ ਚੋਰੀ ਨੂੰ ਅੰਜਾਮ ਦਿੱਤਾ ਗਿਆ। ਜਿਹੜੇ ਵੀ ਦੇਵੀ ਦੇਵਤੇ ਦੇ ਸੋਨੇ ਦੇ ਮੁਕਟ ਵਗੈਰਾ, ਚਾਂਦੀ ਦੇ ਮੁਕਟ ਲੱਗੇ ਹੋਏ ਸੀ, ਉਹ ਵੀ ਸ਼ੀਸ਼ੇ ਤੋੜ ਕੇ ਲੈ ਗਏ ਨੇ ਤੇ ਗੱਲੇ ਤੋੜ ਕੇ ਜਿੰਨੀ ਵੀ ਨਗਦੀ ਸੀ, ਜਿੰਨਾ ਵੀ ਸਾਰਾ ਪੈਸਾ ਸੀ, ਉਹ ਇਕੱਠਾ ਸੀ, ਉਹ ਲੈ ਗਏ ਨੇ, ਚੁੱਕ ਕੇ ਲੈ ਗਏ ਨੇ ਸਾਰਾ। ਚੋਰ ਬੇਖੌਫ ਹੋ ਕੇ ਚੋਰੀ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ, ਮੰਦਿਰ ਵੀ ਨਹੀਂ ਬਖਸ਼ੇ ਜਾ ਰਹੇ। ਮੰਦਿਰ ਪ੍ਰਸ਼ਾਸਨ ਸੁੱਤਾ ਪਿਆ, ਪੁਲਿਸ ਸੁੱਤੀ ਪਈ ਆ। ਦਿਨ ਬ ਦਿਨ ਜਿਹੜੀਆਂ ਚੋਰੀਆਂ ਨੇ ਵੱਧਦੀਆਂ ਜਾ ਰਹੀਆਂ ਨੇ, ਨਸ਼ਾ ਵੱਧਦਾ ਜਾ ਰਿਹਾ, ਕਾਤਲ ਵੱਧਦੇ ਜਾ ਰਹੇ ਨੇ ਤੇ ਹੁਣ ਜਿਹੜਾ ਮਾਹੌਲ ਚੱਲ ਰਿਹਾ, ਮੰਦਰਾਂ ਨੂੰ, ਗੁਰਦੁਆਰਿਆਂ ਨੂੰ, ਸਾਰਿਆਂ ਨੂੰ ਟਾਰਗੇਟ ਬਣਾਇਆ ਜਾ ਰਿਹਾ। ਤੇ ਤੁਸੀਂ ਦੇਖੋ ਚੋਰਾਂ ਦੇ ਹੌਸਲੇ ਨੇ ਜਿਹੜੇ, ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਬੁਲੰਦ ਹੋ ਚੁੱਕੇ ਨੇ। ਇਹ ਜਿਹੜਾ ਮੰਦਿਰ ਹੈ, ਜਿੱਥੇ ਹਰ ਵਕਤ ਰੌਣਕ ਰਹਿੰਦੀ ਹੈ, ਜਿੱਥੇ ਹਰ ਵਕਤ ਕੋਈ ਨਾ ਕੋਈ ਆਉਂਦਾ ਜਾਂਦਾ ਰਹਿੰਦਾ, ਉੱਥੇ ਇਹ ਸਮਝ ਤੋਂ ਬਾਹਰ ਹੈ ਵੀ ਇਹ ਜਿਹੜਾ ਚੋਰੀ ਦੀ ਘਟਨਾ ਨੂੰ ਇਲਜ਼ਾਮ ਕਿਸ ਤਰ੍ਹਾਂ ਦਿੱਤਾ ਗਿਆ। ਕੀ ਗੱਲ, ਕੋਈ ਇੱਥੇ ਪੁਜਾਰੀ ਨਹੀਂ ਸੀ ਜਾਂ ਕੋਈ ਇਸ ਮੰਦਿਰ ਦੀ ਦੇਖਭਾਲ ਨਹੀਂ ਕਰ ਰਿਹਾ ਸੀ, ਜੋ ਕਿ ਚੋਰਾਂ ਵੱਲੋਂ ਬੇਖੌਫ ਹੋ ਕੇ ਚੋਰੀ ਨੂੰ ਅੰਜਾਮ ਦਿੱਤਾ ਗਿਆ ਤੇ ਸ਼ਿਵਲਿੰਗ ਦੀ ਬੇਅਦਬੀ ਕੀਤੀ ਗਈ ਹੈ? ਇਸ ਨੂੰ ਮਾੜੀ ਘਟਨਾ ਕਿਤੇ ਵੀ ਹੋ ਨਹੀਂ ਸਕਦੀ, ਜੋ ਕਿ ਇਹ ਜਿਹੜੀ ਵਾਰਦਾਤ ਹੈ, ਸ਼ਿਵਲਿੰਗ ਦੀ ਜਿਹੜੀ ਬੇਅਦਬੀ ਹੋਈ ਹੈ, ਬਹੁਤ ਮਾੜੀ ਮੰਦਭਾਗੀ ਘਟਨਾ। ਹਿੰਦੂ ਸੰਗਠਨ ਦੇ ਵਿੱਚ ਰੋਸ ਹੈ ਤੇ ਰੋਸ ਦੇ ਨਾਲ ਨਾਲ ਗੁੱਸਾ ਵੀ ਹੈ ਤੇ ਜੋ ਕਿ ਤੁਸੀਂ ਵੀਡੀਓ ਦੇ ਵਿੱਚ ਦੇਖੇਂਗੇ ਉਹ ਪੰਜਾਬੀ ਖ਼ਬਰਨਾਮਾ ਤੇ ਨਾਹਰ ਸਿੰਘ ਰੰਗੀਲਾ ਦੇ ਨਾਲ। ਤੇ ਤੁਹਾਨੂੰ ਜਿਹੜੀਆਂ ਵੀਡੀਓ ਨੇ ਤੁਹਾਨੂੰ ਲਾਈਵ ਦਿਖਾ ਰਹੇ ਹਾਂ, ਜੋ ਕਿ ਮੰਦਿਰ ਦੇ ਵਿੱਚ ਜਿਹੜੀ ਘਟਨਾ ਵਾਪਰੀ ਹੈ, ਚੋਰਾਂ ਵੱਲੋਂ ਬੇਖੌਫ ਹੋ ਕੇ ਚੋਰੀ ਕੀਤੀ ਗਈ ਹੈ। ਕੋਈ ਕਿਸੇ ਦਾ ਡਰ ਨਹੀਂ ਹੈਗਾ, ਕੋਈ ਘਰ ਨਹੀਂ ਹੈਗਾ ਤੇ ਕੋਈ ਸਾਨੂੰ ਕਿਸੇ ਦਾ ਡਰ ਨਹੀਂ ਹੈਗਾ। ਤੁਸੀਂ ਦੇਖ ਸਕਦੇ ਹੋ ਮੰਦਿਰ ਦੇ ਵਿੱਚ ਚੋਰੀ ਕੀਤੀ ਗਈ ਹੈ। ਹੁਣ ਮੰਦਰਾਂ ਨੂੰ ਵੀ ਟਾਰਗੇਟ ਬਣਾਉਣਾ ਸ਼ੁਰੂ ਕਰ ਦਿੱਤਾ ਗਿਆ ਹੈ। ਪਹਿਲਾਂ ਗੁਰਦੁਆਰਿਆਂ ਦੇ ਵਿੱਚ ਬੇਅਦਬੀਆਂ ਹੁੰਦੀਆਂ ਸੀ, ਪਰ ਇਹ ਤੁਸੀਂ ਦੇਖ ਸਕਦੇ ਹੋ ਸ਼ਿਵਪੁਰੀ ਮੰਦਿਰ ਹੈ, ਜਿਹੜਾ ਪ੍ਰਾਚੀਨ ਬਹੁਤ ਪੁਰਾਣਾ ਮੰਦਿਰ ਹੈ, ਜਿੱਥੇ ਹਰ ਵਕਤ ਰੌਣਕ ਵੀ ਰਹਿੰਦੀ ਹੈ ਤੇ ਉੱਥੇ ਵੀ ਚੋਰਾਂ ਦੇ ਇੰਨੇ ਹੌਸਲੇ ਬੁਲੰਦ ਨੇ ਕਿ ਬੇਖੌਫ ਹੋ ਕੇ ਚੋਰਾਂ ਨੇ ਚੋਰੀ ਕੀਤੀ ਹੈ ਤੇ ਹੁਣ ਹਿੰਦੂ ਸੰਗਠਨ ਵੱਲੋਂ ਇਕੱਠੇ ਹੋ ਕੇ ਜਿਹੜਾ ਰੋਸ ਆ, ਧਰਨਾ ਔਰ ਜਿਹੜਾ ਖੰਨਾ ਸ਼ਹਿਰ ਆ, ਉਹ ਬੰਦ ਕਰਵਾ ਦਿੱਤਾ ਗਿਆ ਅਤੇ ਬਹੁਤ ਹੀ ਇਸ ਨੂੰ ਮੰਦਭਾਗੀ ਘਟਨਾ ਕਿਹਾ ਜਾ ਸਕਦਾ। ਇਸ ਤੋਂ ਮੰਦਭਾਗੀ ਘਟਨਾ ਕਿਤੇ ਹੋਰ ਨਹੀਂ ਹੋ ਸਕਦੀ। ਪੰਜਾਬ ਦੇ ਵਿੱਚ ਦਿਨ ਬ ਦਿਨ ਜਿਹੜਾ ਮਾਹੌਲ ਹੈ, ਖਰਾਬ ਹੁੰਦਾ ਜਾ ਰਿਹਾ। ਚੋਰਾਂ ਦੇ ਹੌਸਲੇ ਬੁਲੰਦ ਨੇ, ਨਸ਼ੇ ਵਾਲਿਆਂ ਦੇ ਹੌਸਲੇ ਬੁਲੰਦ ਨੇ, ਕਾਤਲਾਂ ਦੇ ਨਸ਼ੇ ਬੰਦ ਨੇ, ਪਰ ਕੋਈ ਵੀ ਕਾਨੂੰਨ ਵਿਵਸਥਾ ਜਾਂ ਕੋਈ ਕਾਨੂੰਨ ਇਹੋ ਜਿਹਾ ਨਹੀਂ ਹੈਗਾ ਜਿਸ ਤੋਂ ਕੋਈ ਡਰ ਸਕੇ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਸ਼ਿਵਲਿੰਗ ਦੀ ਬੁਰੀ ਤਰ੍ਹਾਂ ਭੰਨ ਤੋੜ ਕੀਤੀ ਗਈ ਹੈ। ਲੋਹੇ ਦੀਆਂ ਲੋਹੇ ਦੀਆਂ ਰਾੜਾਂ ਦੇ ਨਾਲ ਪੱਟਿਆ ਗਿਆ।
ਸ਼ਿਵਪੁਰੀ ਮੰਦਿਰ ਦੇ ਵਿੱਚ ਇੱਕ ਬੜਾ ਭਿਆਨਕ ਚੋਰੀ ਦਾ ਡਾਕਾ ਪਿਆ ਹੈ।
ਇਸ ਤੋਂ ਵੱਡੀ ਬੇਅਦਬੀ ਹੈ ਜਿਹੜੀ ਉਹ ਨਹੀਂ ਹੋ ਸਕਦੀ। ਉੱਪਰ ਚਾਂਦੀ ਦੀ ਗਾਗਰ ਵੀ ਸੁਣਨ ਚ ਆਇਆ ਵੀ ਲੱਗੀ ਹੋਈ ਤੀ, ਉਹ ਵੀ ਲਾਹ ਕੇ ਲੈ ਗਏ ਹਨ।
ਭਗਵਾਨ ਭੋਲੇਨਾਥ ਦਾ ਸ਼ਿਵਲਿੰਗ, ਸ਼ਿਵਲਿੰਗ ਤੇ ਇੱਥੇ ਲੱਗੀ ਸੀ ਸਾਰੇ ਚਾਂਦੀ ਦੀ ਜਲਹਿਰੀ, ਜਲਹਿਰੀ ਪੱਟ ਕੇ ਲੈ ਗਏ।
ਤੇ ਸਭ ਤੋਂ ਜਿਹੜੀ ਮਾੜੀ ਘਟਨਾ ਉਹ ਸ਼ਿਵਲਿੰਗ ਦੀ ਹੈ, ਜਿੱਥੇ ਹਰ ਇੱਕ ਭਗਤ ਦੀ ਸ਼ਰਧਾ ਸੀਗੀ ਜਿਹੜੀ ਦਿਲ ਨੂੰ ਠੇਸ ਲੱਗੀ ਆ, ਹਿੰਦੂ ਸੰਗਠਨ ਨੂੰ ਠੇਸ ਲੱਗੀ ਆ, ਹਿੰਦੁਸਤਾਨ ਨੂੰ ਠੇਸ ਲੱਗੀ ਆ ਇਸ ਚੀਜ਼ ਦੀ, ਜਿਸ ਕਾਰਨ ਇਹ ਜਿਹੜੀ ਘਟਨਾ ਵਾਪਰੀ ਹੈ।
ਇਹਦੇ ਉੱਪਰ ਗਾਗਰ ਸੀ ਚਾਂਦੀ ਦੀ, ਚਾਂਦੀ ਦੀ ਗਾਗਰ ਲਾ ਕੇ ਲੈ ਗਏ। ਇਵਨ ਇਹ ਸ਼ਿਵਲਿੰਗ ਨੂੰ ਬਹੁਤ ਬੁਰੇ ਤਰੀਕੇ ਨਾਲ ਪੱਟ ਕੇ ਉਹਨਾਂ ਨੇ ਸਬਲਾਂ ਨਾਲ ਖੰਡਿਤ ਕਰਤਾ। ਕੈਮਰਿਆਂ 'ਚ ਉਹਨਾਂ ਸ਼ਿਵਲਿੰਗ ਚੱਕ ਕੇ ਸਾਈਡ 'ਤੇ ਰੱਖਤਾ।
ਚੋਰਾਂ ਦੇ ਹੌਸਲੇ ਬੁਲੰਦ ਨੇ, ਚੋਰਾਂ ਨੂੰ ਕਿਸੇ ਦਾ ਕੋਈ ਡਰ ਨਹੀਂ ਹੈਗਾ, ਜਦ ਮਰਜ਼ੀ ਆ ਜਾ ਸਕਦੇ ਨੇ, ਦਿਨ ਦੇ ਵਿੱਚ ਵੀ ਚੋਰੀ ਕਰ ਸਕਦੇ ਨੇ।
ਉਸ ਤੋਂ ਬਾਅਦ ਆ ਗੱਲੇ ਗੱਲੇ ਤੋੜ ਕੇ ਇਹ ਗੱਲੇ 'ਚ ਜੋ ਵੀ ਕੈਸ਼ ਸੀਗਾ, ਇਹ ਸਾਰਾ ਕੈਸ਼ ਗੱਲੇ 'ਚੋਂ ਕੱਢ ਕੇ ਲੈ ਗਏ।
ਅੱਗੇ ਰਾਤ ਨੂੰ ਚੋਰੀਆਂ ਹੁੰਦੀਆਂ ਸੀ, ਹੁਣ ਤਾਂ ਦਿਨ ਦੇ ਵਿੱਚ ਵੀ ਚੋਰੀਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ।
ਅਤੇ ਇੱਥੇ ਹੀ ਉਹਨਾਂ ਨੇ ਬਸ ਨਹੀਂ ਕਰੀ, ਇੱਥੇ ਹੀ ਬਸ ਨਹੀਂ ਹੋਈ।
ਜਾਂਦੇ ਬੰਦੇ ਨੂੰ ਲੁੱਟ ਲਿਆ ਜਾਂਦਾ।
ਇੱਥੇ ਆ ਰਾਮ ਦਰਬਾਰ, ਰਾਮ ਦਰਬਾਰ ਸੀ।
ਤੁਸੀਂ ਇੱਥੇ ਦੇਖ ਸਕਦੇ ਹੋ ਵੀ ਮੰਦਿਰ ਦੇ ਵਿੱਚ ਵੀ ਅੱਜ ਬਹੁਤ ਤਕੜਾ ਜਿਹੜਾ ਪਾੜ ਆ ਚੋਰਾਂ ਵੱਲੋਂ ਲਾਇਆ ਗਿਆ।
ਇਹ ਰਾਮ ਦਰਬਾਰ 'ਤੇ ਸਾਰੇ ਮੁਕਟ ਭਗਵਾਨ ਰਾਮ ਦੇ, ਭਗਵਾਨ ਲਕਸ਼ਮਣ ਦੇ ਅਤੇ ਮਾਤਾ ਸੀਤਾ ਦੇ ਲਾਹ ਕੇ ਲੈ ਗਏ।
ਇਹ ਵੀ ਇੱਕ ਜਾਂਚ ਦਾ ਵਿਸ਼ਾ ਵੀ ਇਹ ਕੋਈ ਜਾਣ ਬੁੱਝ ਕੇ ਕੀਤਾ ਗਿਆ ਕਿ ਇਹ ਚੋਰਾਂ ਵੱਲੋਂ ਹੀ ਘਟਨਾ ਨੂੰ ਅੰਜਾਮ ਦਿੱਤਾ ਗਿਆ।
ਜਦ ਇਹਨਾਂ ਕੋਲ ਲੋਕ ਨਹੀਂ ਖੁੱਲ੍ਹਿਆ ਤਾਂ ਉਹਨਾਂ ਨੇ ਆਹ ਸ਼ੀਸ਼ਾ ਤੋੜ ਕੇ ਇਸ
ਇਹ ਜਿਹੜੀ ਬੇਅਦਬੀ ਹੈ, ਬਹੁਤ ਮਾੜੀ ਘਟਨਾ ਵਾਪਰੀ ਹੈ ਖੰਨਾ ਸ਼ਹਿਰ ਦੇ ਵਿੱਚ, ਇੱਕ ਬਹੁਤ ਹੀ ਮੰਦਭਾਗੀ ਘਟਨਾ ਕਿਹਾ ਜਾ ਸਕਦਾ।
ਜੋ ਦਰਬਾਰ ਹੈ ਬਣਿਆ ਹੋਇਆ ਭਗਵਾਨ ਰਾਮ ਦਾ, ਮੁਕਟ ਉਤਾਰੇ।
ਹੁਣ ਮੰਦਰਾਂ ਨੂੰ ਔਰ ਗੁਰਦੁਆਰਿਆਂ ਨੂੰ ਵੀ ਬਖਸ਼ਿਆ ਨਹੀਂ ਜਾ ਸਕਦਾ।
ਉਸ ਤੋਂ ਬਾਅਦ
ਇੱਥੇ ਵੀ ਜਿਹੜਾ ਮਾਹੌਲ ਹੈ ਦਿਨ ਬ ਦਿਨ ਖਰਾਬ ਹੁੰਦਾ ਜਾ ਰਿਹਾ।
ਇਹ ਭਗਵਾਨ ਹਨੂੰਮਾਨ ਜੀ ਦਾ
ਹੁਣ ਸੋਚਣ ਵਾਲੀ ਗੱਲ ਇਹ ਹੈ ਵੀ ਕੌਣ ਹੈ ਜਿਹੜਾ ਇਸ ਦਾ ਹੁਣ ਆਪਣੇ ਜਿਹੜਾ ਪੰਜਾਬ ਦਾ ਜਿਹੜਾ ਰਖਵਾਲਾ ਹੋਊਗਾ, ਜਿਹੜਾ ਇਹਨਾਂ ਘਟਨਾ ਤੋਂ ਨਿਜਾਤ ਦਵਾ ਸਕੂਗਾ।
ਉਰੇ ਬਿਰਾਜਮਾਨ ਨੇ ਅਤੇ ਰਾਧਾ ਕ੍ਰਿਸ਼ਨ ਜੀ। ਆਹ ਲੋਕ ਖੋਲ੍ਹਿਆ ਉਹਨਾਂ ਨੇ, ਚਾਬੀਆਂ ਸੀ ਉਹਨਾਂ ਕੋਲ ਜਾਂ ਡੁਪਲੀਕੇਟ ਸੀ, ਤਾਂ ਇਹ ਭਗਵਾਨ ਹਨੂੰਮਾਨ ਜੀ ਦਾ, ਰਾਧਾ ਕ੍ਰਿਸ਼ਨ ਜੀ ਦਾ ਮੁਕਟ ਉਤਾਰ ਕੇ ਪਲੱਸ ਠਾਕੁਰ ਜੀ ਦੀ ਬੰਸਰੀ ਵਗੈਰਾ
ਲੋਕ ਬੜੇ ਪਰੇਸ਼ਾਨ ਨੇ, ਬੜੇ ਦੁਖੀ ਨੇ, ਕੋਈ ਵੀ ਜਿਹੜਾ ਸੇਫ ਆ ਉਹ ਨਹੀਂ ਹੈਗਾ ਇਸ ਪੰਜਾਬ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ। ਕਿਤੇ ਵੀ ਤੁਸੀਂ ਜਾ ਸਕਦੇ ਹੋ, ਤੁਹਾਡੇ ਨਾਲ ਕੋਈ ਪਤਾ ਨਹੀਂ ਕਿੱਥੇ ਕਿਹੜੀ ਘਟਨਾ ਵਾਪਰ ਸਕਦੀ ਹੈ।
ਲੈ ਗਏ। ਅਤੇ ਇਸ ਤੋਂ ਬਾਅਦ ਉਹਨਾਂ ਨੇ
ਤੁਸੀਂ ਖੁਦ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਲਾਈਵ ਕਿਸ ਤਰ੍ਹਾਂ ਮੰਦਿਰ ਦੇ ਵਿੱਚ ਭੰਨ ਤੋੜ ਕਰਕੇ ਚੋਰੀ ਕੀਤੀ ਗਈ ਹੈ, ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ।
ਆਹ ਵਾਲਾ ਲੋਕ ਵੀ ਖੋਲ੍ਹ ਲਿਆ, ਜਿੱਥੇ ਮਾਤਾ ਰਾਣੀ ਸਾਕਸ਼ਾਤ ਬਿਰਾਜਮਾਨ ਹੈ।
ਉਸ ਦੇ ਨਾਲ ਹੈ ਜਿਹੜਾ ਸ਼ਿਵਲਿੰਗ ਹੈ ਜਿਹੜਾ ਪੂਰੀ ਤਰ੍ਹਾਂ ਪੱਟਿਆ ਗਿਆ, ਰਾੜਾਂ ਦੇ ਨਾਲ ਪੱਟਿਆ ਗਿਆ ਤੇ ਬਹੁਤ ਵੱਡੀ ਇਹ ਜਿਹੜੀ ਘਟਨਾ ਹੈ ਖੰਨਾ ਸ਼ਹਿਰ ਦੀ ਹੈ।
ਤਾਂ ਮਾਤਾ ਰਾਣੀ ਦਾ ਸੋਨੇ ਦੀ ਨੱਥ ਵੀ ਉਹ ਉਤਾਰ ਕੇ ਲੈ ਗਏ ਅਤੇ ਇੱਧਰੋਂ ਵੀ ਜਿਹੜੇ ਮੁਕਟ ਸੀ ਉਹ ਉਤਾਰ ਕੇ ਲੈ ਗਏ।
ਤੁਸੀਂ ਦੇਖ ਰਹੇ ਹੋ ਪੰਜਾਬੀ ਖਬਰਨਾਮਾ ਤੇ ਨਾਹਰ ਸਿੰਘ ਰੰਗੀਲਾ ਦੇ ਨਾਲ ਲਾਈਵ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ।
ਇਹ ਬਹੁਤ ਬੁਰੇ ਤਰੀਕੇ ਨਾਲ ਸ਼ਿਵਪੁਰੀ ਮੰਦਿਰ ਖੰਨਾ, ਬਹੁਤ ਹੀ ਪ੍ਰਾਚੀਨ, ਬੜਾ ਹੀ ਮਸ਼ਹੂਰ ਮੰਦਿਰ, ਜਿਸ ਦੇ ਵਿੱਚ ਅੱਜ ਚੋਰਾਂ ਨੇ ਬਹੁਤ ਬੁਰੇ ਤਰੀਕੇ ਨਾਲ
ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਚੈਨਲ ਨੂੰ ਫੋਲੋ ਕਰੋ ਤੇ ਖਬਰਾਂ ਤੇ ਇਸ਼ਤਿਹਾਰ ਦੇਣ ਲਈ ਸੰਪਰਕ ਕਰੋ।
ਡਾਕਾ ਮਾਰਿਆ।
ਧੰਨਵਾਦ ਜੀ।
ਬਹੁਤ ਹੀ ਮਾੜੀ।